ਪਿਛਲੇ ਦਿਨੀ ਜਿਹੜਾ ਹੈ ਇੰਦੌਰ ਦੇ ਵਿੱਚ ਘਟਨਾ ਆਪਾਂ ਨੂੰ ਪਤਾ ਹੈ ਕਿ ਵਾਪਰਦੀ ਹੈਗੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਘਰ ਦੇ ਵਿੱਚ ਜਾਂ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋ ਰਹੀ ਆ। ਦੋ ਤਿੰਨ ਸਵਾਲ ਇੱਥੇ ਇਕੱਠੇ ਹੋ ਜਾਂਦੇ ਨੇ ਔਰ ਲੋਕਾਂ ਦੇ ਪ੍ਰਤੀਕਰਮ ਵੀ ਇੱਕ ਤਰ੍ਹਾਂ ਦੇ ਆ ਜਾਂਦੇ ਨੇ। ਇੱਕ ਪ੍ਰਤੀਕਰਮ ਦਾ ਇਹ ਹੈ ਕਿ ਜੋ ਹੋ ਰਿਹਾ ਹੈ ਸਾਰਾ ਕੁਝ ਉੱਦਾਂ ਹੈ ਵੀ ਸਿੱਖ ਜਿਹੜੇ ਨੇ ਜਾਣਬੁੱਝ ਕੇ ਪਾੜ ਪਾ ਰਹੇ ਨੇ।
ਸਿੱਖ ਲਈ ਆ ਗੁਰੂ ਦਾ ਅਦਬ ਤੇ ਸਤਿਕਾਰ ਸਭ ਤੋਂ ਵੱਡੀ ਗੱਲ ਹੈ ਨਾ।
ਹੂੰ
ਬਹੁਤ ਥਾਵਾਂ ਤੇ ਤੁਹਾਡੀ ਸਮਾਜਿਕ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਵੀ ਗੁਰੂ ਦੇ ਅਦਬ ਨੂੰ ਜੇ ਵੱਟਾ ਲੱਗਦਾ, ਇਹਦੇ ਬਾਵਜੂਦ ਵੀ ਅਸੀਂ ਬੋਲ ਨਹੀਂ ਪਾਉਂਦੇ। ਬਹੁਤ ਲੰਮੇ ਸਮੇਂ ਤੋਂ ਉਹਨਾਂ ਮੰਦਰਾਂ ਵਿੱਚ ਜਾਂ ਉਹਨਾਂ ਘਰਾਂ ਵਿੱਚ ਗੁਰੂ ਸਾਹਿਬ ਦੇ ਸਰੂਪ ਸੀ ਜਿਨ੍ਹਾਂ ਦਾ ਕਿ ਅਦਬ ਸਤਿਕਾਰ ਗੁਰੂ ਦੇ ਆਸ਼ੇ ਅਨੁਸਾਰ ਨਹੀਂ ਸੀ ਹੋ ਰਿਹਾ। ਸਿੰਧੀ ਭਾਈਚਾਰੇ ਦਾ ਇਹ ਕਹੇਗਾ ਵੀ ਉਹ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਆ ਜ਼ਿਆਦਾਤਰ, ਹਨਾ, ਵੀ ਗੁਰੂ ਨਾਨਕ ਸਾਹਿਬ ਤੋਂ ਜਾਂ ਮੇਰਾ ਖਿਆਲ ਦਸਾਂ ਗੁਰੂ ਸਾਹਿਬਾਨ ਨੂੰ ਸ਼ਾਇਦ ਉਹ ਨਹੀਂ ਮੰਨਦੇ, ਪਰ ਗੁਰੂ ਨਾਨਕ ਸਾਹਿਬ ਦੇ ਨਾਲ ਗੁਰੂ ਨਾਨਕ ਨਾਮ ਲੇਵਾ ਉਹ ਮੰਨਿਆ ਜਾਂਦਾ।
ਹੂੰ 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 ਹੂੰ
ਬੇਸਿਕਲੀ ਉਹ ਹਿੰਦੂ ਨੇ। ਉਹ ਹੁਣ ਦੋ ਬੇੜੀਆਂ ਵਿੱਚ ਨੇ, ਨਾ ਇੱਧਰ ਨੇ ਨਾ ਉੱਧਰ ਹੈ।
ਹੂੰ
ਠੀਕ ਹੈ, ਕੁਝ ਸਿੱਖਾਂ ਨੇ ਜਿਨ੍ਹਾਂ ਨੇ ਸਰੂਪ ਚੱਕੇ, ਉਹਨਾਂ ਨੇ ਧੱਕਾ ਮੁੱਕੀ ਕਰੀ ਹੋਵੇਗੀ, ਉਹਨਾਂ ਦੀ ਇੱਕ ਕੁਝ ਸਿੱਖਾਂ ਦੀ ਗਲਤੀ ਬਦਲੇ ਇਹ ਕਹਿ ਦੇਣਾ ਵੀ ਅਸੀਂ ਹੁਣ ਸਿੱਖੀ ਛੱਡ ਕੇ ਸਨਾਤਨ ਧਰਮ ਵਿੱਚ ਕਬੂਲ ਕਰਨ ਜਾ ਰਹੇ ਹਾਂ
ਪਰ ਤੁਸੀਂ ਤੇ ਆਲਰੇਡੀ ਉਹ ਫੋਲੋ ਕਰਦੇ ਹੋ ਨਾ, ਤੁਸੀਂ ਸਿੱਖੀ ਦੇ ਵਿੱਚ ਤਾਂ ਹੋ ਹੀ ਨਹੀਂ।
ਹੈ,
ਹਾਂ ਹਾਂ ਹੂੰ
ਇਹ ਬਲੈਕਮੇਲਿੰਗ ਵਾਲੀ ਗੱਲ ਆ। ਇਹਦਾ ਮਤਲਬ ਗੁਰੂ ਨਾਲ ਤੁਹਾਡਾ ਰਿਸ਼ਤਾ ਜਿਹੜਾ ਉਹ ਧਰਮ ਦੇ ਤੌਰ ਤੇ ਨਹੀਂ ਹੈ, ਉਹਦੀਆਂ ਸਪਿਰਚੁਅਲ ਵੈਲਿਊਜ਼ ਘੱਟ ਨੇ।
ਹੂੰ ਹੂੰ ਸਿੰਧੀਆਂ ਤੇ ਸਿੱਖਾਂ ਦੇ ਵਿਚਾਲੇ ਜਿਹੜਾ ਹੈ ਇੱਕ ਪਾੜ ਜਿਹਾ ਜਿਹੜਾ ਹੈ ਪਾਇਆ ਹੈ। ਪਿਛਲੇ ਦਿਨੀ ਜਿਹੜਾ ਹੈ ਇੰਦੌਰ ਦੇ ਵਿੱਚ ਘਟਨਾ ਆਪਾਂ ਨੂੰ ਪਤਾ ਹੈ ਕਿ ਵਾਪਰਦੀ ਹੈਗੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਘਰ ਦੇ ਵਿੱਚ ਜਾਂ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋ ਰਹੀ ਹੈ। ਆਪਾਂ ਇਸ ਕਰਕੇ ਕਹਿ ਸਕਦੇ ਹਾਂ ਕਿ ਜਿੱਥੇ ਗੁਰੂ ਮਹਾਰਾਜ ਮੌਜੂਦ ਹਨ ਉੱਥੇ ਨਾਲ ਗੁਰੂ ਮਹਾਰਾਜ ਦੇ ਸਿਧਾਂਤ ਦੇ ਖਿਲਾਫ ਜੇ ਕੁਝ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਉਸ ਤੇ ਸਵਾਲ ਚੁੱਕਣਾ ਸਿੱਖ ਦਾ ਜਿਹੜਾ ਫਰਜ਼ ਬਣਦਾ ਹੈਗਾ ਹੈ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਮਤਲਬ ਦੋ ਤਿੰਨ ਸਵਾਲ ਇੱਥੇ ਇਕੱਠੇ ਹੋ ਜਾਂਦੇ ਨੇ ਔਰ ਲੋਕਾਂ ਦੇ ਪ੍ਰਤੀਕਰਮ ਵੀ ਇੱਕ ਤਰ੍ਹਾਂ ਦੇ ਆ ਜਾਂਦੇ ਨੇ। ਇੱਕ ਪ੍ਰਤੀਕਰਮ ਦਾ ਇਹ ਹੈ ਕਿ ਜੋ ਹੋ ਰਿਹਾ ਹੈ ਸਾਰਾ ਕੁਝ ਉੱਦਾਂ ਹੈ ਵੀ ਸਿੱਖ ਜਿਹੜੇ ਨੇ ਜਾਣਬੁੱਝ ਕੇ ਪਾੜ ਪਾ ਰਹੇ ਨੇ। ਦੂਜਾ ਇਹ ਆ ਰਿਹਾ ਹੈਗਾ ਕਿ ਜੀ ਜਿਹੜੀ ਇਹ ਬੇਅਦਬੀ ਹੋ ਰਹੀ ਹੈ ਤੇ ਉਸ ਤੋਂ ਲੈ ਕੇ ਗੁਰੂ ਮਹਾਰਾਜ ਨੂੰ ਦੇ ਸਰੂਪ ਜਿਹੜੇ ਨੇ ਉਹ ਸਾਰੇ ਚੱਕ ਲੈਣੇ ਚਾਹੀਦੇ ਨੇ। ਔਰ ਇਸੇ ਨੂੰ ਦੇਖਦੇ ਹੋਏ ਸਿੰਧੀ ਸਮਾਜ ਨੇ ਜਿਹੜਾ ਆਪਣੇ ਘਰਾਂ ਦੇ ਵਿੱਚੋਂ ਜਾਂ ਗੁਰਦੁਆਰੇ ਜਾਂ ਜਿਹੜੇ ਉਹਨਾਂ ਦੇ ਮੰਦਿਰ ਹੈਗੇ ਉੱਥੋਂ ਗੁਰੂ ਮਹਾਰਾਜ ਦੇ ਜਿਹੜੇ ਸਰੂਪ ਨੇ ਤਕਰੀਬਨ 80 ਤੋਂ ਉੱਤੇ ਸਰੂਪ ਜਿਹੜੇ ਨੇ ਇੰਦੌਰ ਦੇ ਗੁਰਦੁਆਰਾ ਸਾਹਿਬ 'ਚ ਵੀ ਪਹੁੰਚਾਏ ਨੇ। ਤੁਸੀਂ ਇਸ ਦਾ ਕਿਵੇਂ ਐਨਾਲਾਈਸਿਸ ਕਰੋਗੇ?
ਹਾਂਜੀ, ਇਹ ਕਾਫੀ ਆਪਾਂ ਕਹੀਏ ਨਾ ਵੀ ਇਹਦੇ ਵਿੱਚ 2, 3, 4 ਸਵਾਲ ਕਈ ਤਰ੍ਹਾਂ ਦੀਆਂ ਚੁਣੌਤੀਆਂ ਦੇ ਨਾਲ ਸਾਡੇ ਸਾਹਮਣੇ ਖੜੇ ਆ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸਿਆ ਜਾਵੇ ਵੀ ਜਿਹੜਾ ਸਿੱਖ ਲਈ ਆ ਗੁਰੂ ਦਾ ਅਦਬ ਤੇ ਸਤਿਕਾਰ ਸਭ ਤੋਂ ਵੱਡੀ ਗੱਲ ਹੈ ਨਾ।
ਹੂੰ
ਸੋ ਆਪਣੇ ਗੁਰੂ ਦਾ ਅਦਬ ਸਤਿਕਾਰ ਵਿੱਚ ਜੇ ਕੋਈ ਕਮੀ ਹੁੰਦੀ ਹੈ ਤਾਂ ਹਰ ਸਿੱਖ ਦਾ ਦਿਲ ਆ ਜਿਹੜਾ ਦੁਖਦਾ ਹੈ।
ਹੂੰ
ਬਹੁਤ ਵਾਰੀ ਹੁੰਦਾ ਵੀ ਬਹੁਤ ਥਾਵਾਂ ਤੇ ਤੁਹਾਡੀ ਸਮਾਜਿਕ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਵੀ ਗੁਰੂ ਦੇ ਅਦਬ ਨੂੰ ਜੇ ਵੱਟਾ ਲੱਗਦਾ, ਇਹਦੇ ਬਾਵਜੂਦ ਵੀ ਅਸੀਂ ਬੋਲ ਨਹੀਂ ਪਾਉਂਦੇ।
ਜੀ ਜੀ
ਸਾਡੀਆਂ ਕੁਛ ਰਿਸ਼ਤੇ ਨਾਤੇਦਾਰੀਆਂ ਜਾਂ ਸਾਡੀਆਂ ਸਮਾਜਿਕ ਸਾਂਝਾਂ ਇਹੋ ਜਿਹੀਆਂ ਹੁੰਦੀਆਂ ਹਨ ਵੀ ਅਸੀਂ ਬਿਲਕੁਲ ਹੀ ਚੁੱਪ ਕਰ ਜਾਂਦੇ ਹਾਂ।
ਹੂੰ ਹੂੰ
ਕੁਛ ਰਾਜਨੀਤਿਕ ਸਾਂਝਾਂ ਵੀ ਇਸ ਤਰ੍ਹਾਂ ਦੀਆਂ ਹੁੰਦੀਆਂ।
ਹੂੰ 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 ਹੂੰ
ਕਈ ਥਾਵਾਂ ਤੇ ਇਹ ਹੁੰਦਾ ਵੀ ਅਸੀਂ ਉਸ ਸਮਾਜ ਦੇ ਲੋਕਾਂ ਨੂੰ ਜਿੱਥੇ ਬੇਅਦਬੀ ਹੋ ਰਹੀ ਆ ਉਹਨਾਂ ਨੂੰ ਬੜੇ ਸਤਿਕਾਰ ਨਾਲ ਬੇਨਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਹਨਾ ਵੀ ਉਹ ਇਸ ਤਰ੍ਹਾਂ ਦੇ ਸਤਿਕਾਰ ਨੂੰ ਇਸ ਤਰ੍ਹਾਂ ਵੱਟਾ ਨਾ ਲਾਉਣ।
ਹੂੰ ਹੂੰ ਹੂੰ
ਹੁਣ ਜੋ ਇਹ ਆ ਰਿਹਾ ਵੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਮੰਦਰਾਂ ਵਿੱਚ ਜਾਂ ਉਹਨਾਂ ਘਰਾਂ ਵਿੱਚ ਗੁਰੂ ਸਾਹਿਬ ਦੇ ਸਰੂਪ ਸੀ, ਜਿਨ੍ਹਾਂ ਦਾ ਕਿ ਅਦਬ ਸਤਿਕਾਰ ਗੁਰੂ ਦੇ ਆਸ਼ੇ ਅਨੁਸਾਰ ਨਹੀਂ ਸੀ ਹੋ ਰਿਹਾ, ਤੇ ਇਹ ਇੱਕ ਸਿੱਖ ਲਈ ਕਾਫੀ ਦੁਖਦਾਈ ਗੱਲ ਹੈਗੀ ਆ।
ਜੀ।
ਦੂਜਾ ਜਿਹੜਾ ਮਸਲਾ ਆਉਂਦਾ ਵੀ ਧੱਕੇ ਨਾਲ ਉੱਥੋਂ ਜਿਹੜਾ ਚੱਕਣਾ, ਅਸੀਂ ਸਮਝਦੇ ਹਾਂ ਵੀ ਜਿਹੜੇ ਧੱਕੇ ਨਾਲ ਚੱਕਣ ਵਾਲੇ ਸਿੰਘ ਆ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਨਿਮਰਤਾ ਔਰ ਇੱਕ ਸਹਿਜ ਵਰਤ ਲੈਣਾ ਚਾਹੀਦਾ, ਤਾਂ ਕਿ ਜਿਨ੍ਹਾਂ ਨੇ ਸਰੂਪ ਰੱਖੇ ਹੋਏ ਨੇ ਉਹਨਾਂ ਦੇ ਮਨਾਂ ਨੂੰ ਵੀ ਠੇਸ ਨਾ ਪਹੁੰਚੇ ਤੇ ਜਿਹੜਾ ਮਸਲਾ ਵੀ ਹੈ ਉਹ ਵੀ ਸਹਿਜ ਨਾਲ ਹੱਲ ਹੋ ਜਾਵੇ।
ਹੂੰ ਹੂੰ ਉਹ ਵੀ ਸੁਲਝ ਜਾਵੇ ਜੀ।
ਹੁਣ ਸਿੰਧੀ ਭਾਈਚਾਰੇ ਦਾ ਇਹ ਕਹੇਗਾ ਵੀ ਉਹ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਆ ਜ਼ਿਆਦਾਤਰ, ਹਨਾ, ਵੀ ਗੁਰੂ ਨਾਨਕ ਸਾਹਿਬ ਤੋਂ ਜਾਂ ਮੇਰਾ ਖਿਆਲ ਦਸਾਂ ਗੁਰੂ ਸਾਹਿਬਾਨ ਨੂੰ ਸ਼ਾਇਦ ਉਹ ਨਹੀਂ ਮੰਨਦੇ, ਪਰ ਗੁਰੂ ਨਾਨਕ ਸਾਹਿਬ ਦੇ ਨਾਲ ਗੁਰੂ ਨਾਨਕ ਨਾਮ ਲੇਵਾ ਉਹ ਮੰਨਿਆ ਜਾਂਦਾ।
ਹੂੰ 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 ਹੂੰ
ਬੇਸਿਕਲੀ ਉਹ ਹਿੰਦੂ ਨੇ, ਹਨਾ।
ਜੀ।
ਸੋ ਉਹ ਹਿੰਦੂ ਪਰਿਵਾਰਾਂ ਚੋਂ ਜਨਮੇ ਨੇ, ਹਿੰਦੂ ਸਾਰਾ ਕੁਛ ਹੀ ਜਿਹੜਾ ਰੌ ਰੀਤਾਂ ਉਹਨਾਂ ਦੇ ਹੀ ਅਪਣਾਉਂਦੇ ਨੇ।
ਰੌ ਰੀਤਾਂ ਉਹਨਾਂ ਦੀਆਂ ਜਿਹੜੀਆਂ ਜੀ। ਹੂੰ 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 ਹੂੰ
ਸੋ ਕੋਈ ਸਿੱਖ ਨਹੀਂ ਨੇ ਵੀ ਉਹ ਅੰਮ੍ਰਿਤ ਛਕਿਆ ਹੋਇਆ ਜਾਂ ਵੀ ਗੈਰ ਕੇਸਾਧਾਰੀ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਉਹ ਨੇ, ਜਾਂ ਉਹ ਜਿਸ ਤਰ੍ਹਾਂ ਉਹਨਾਂ ਦੇ ਸਿੱਖ ਰੌ ਰੀਤਾਂ ਅਨੁਸਾਰ ਵਿਆਹ ਕਾਰਜ ਜਾਂ ਉਹ ਨਹੀਂ ਨੇ, ਹਨਾ।
ਜੀ ਜੀ। ਹੂੰ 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 ਮਤਲਬ ਜਿਹੜੇ ਕੁਛ ਹੈਗੇ ਨੇ ਜਿਹੜੇ ਆ ਗਏ ਨੇ ਇੱਧਰ ਨੂੰ, ਉਹਨਾਂ ਦਾ ਤੇ ਆਪਾਂ ਕਹਿ ਹੀ ਨਹੀਂ ਸਕਦੇ, ਉਹ ਤਾਂ ਸਿੱਖ ਹੋ ਗਏ ਨਾ, ਉਹ ਤਾਂ ਫਿਰ ਰਹੇ ਹੀ ਨਹੀਂ, ਉਹ ਤੇ ਕੋਈ ਬੇਅਦਬੀ ਆਪ ਕਰ ਹੀ ਨਹੀਂ ਸਕਦੇ।
ਹੋ ਗਏ, ਹਾਂਜੀ ਹਾਂਜੀ, ਨਹੀਂ ਕਰ ਸਕਦੇ, ਹਨਾ। ਪਰ ਇਹ ਹੈਗਾ ਵੀ ਉਹ ਹੁਣ ਦੋ ਬੇੜੀਆਂ ਵਿੱਚ ਨੇ, ਨਾ ਇੱਧਰ ਨੇ ਨਾ ਉੱਧਰ ਹੈ।
ਹੂੰ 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 ਜੀ।
ਇੱਕ ਜਦੋਂ ਆਪਾਂ ਧਾਰਮਿਕ ਤੌਰ ਤੇ ਦੇਖਦੇ ਹਾਂ, ਅਸੀਂ ਉਹਨਾਂ ਦੇ ਸਤਿਕਾਰ ਔਰ ਸ਼ਰਧਾ ਨੂੰ ਸਲਾਮ ਕਰਦੇ ਹਾਂ, ਉਹਨਾਂ ਦੇ ਸਤਿਕਾਰ ਔਰ ਸ਼ਰਧਾ ਦੀ ਅਸੀਂ ਇੱਜ਼ਤ ਕਰਦੇ ਹਾਂ, ਪਰ ਉਸ ਸਤਿਕਾਰ ਤੇ ਸ਼ਰਧਾ ਨਾਲ ਸਿੱਖਾਂ ਦਾ ਇੱਕ ਕੌਮੀ ਤੌਰ ਤੇ ਔਰ ਧਾਰਮਿਕ ਤੌਰ ਤੇ ਆਪਣੇ ਗੁਰੂ ਦੇ ਅਦਬ ਨਾਲ ਇੱਕ ਜਜ਼ਬਾ ਜੁੜਿਆ ਹੋਇਆ, ਜਿਹੜਾ ਕਿ ਉਹ ਜਜ਼ਬਾ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਹ ਜਜ਼ਬਾ ਕਾਇਮ ਰਹਿਣਾ ਚਾਹੀਦਾ।
ਹੂੰ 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 ਜੀ ਜੀ।
ਜਦੋਂ ਵੀ ਸਿੱਖ ਦੇ ਮਨ ਵਿੱਚ ਆਪਣੇ ਗੁਰੂ ਦੇ ਅਦਬ ਬਾਰੇ ਕੋਈ ਗੱਲ ਆਉਂਦੀ ਹੈ, ਉਹਦੀ ਛਾਤੀ ਵਿੱਚ ਛੁਰੀਆਂ ਵੱਜਦੀਆਂ ਨੇ ਵੀ ਮੇਰੇ ਗੁਰੂ ਦਾ ਜਿਹੜਾ ਅਦਬ ਹੈਗਾ।
ਹੂੰ ਹੂੰ ਹੂੰ
ਸੋ ਇਹ ਹੁਣ ਦੋਹਾਂ ਹੀ, ਖਾਸ ਕਰਕੇ ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬ ਦੇ ਸਰੂਪ ਰੱਖੇ ਹੋਏ ਆ, ਉਹਨਾਂ ਦੀ ਜ਼ਿੰਮੇਵਾਰੀ ਵੱਡੀ ਬਣ ਜਾਂਦੀ ਹੈ ਵੀ ਉਹ ਗੁਰੂ ਸਾਹਿਬ ਦਾ ਸਤਿਕਾਰ ਆ ਸਿੱਖ ਪਰੰਪਰਾਵਾਂ ਤੇ ਸਿੱਖ ਜਿਹੜੀਆਂ ਰਵਾਇਤਾਂ ਨੇ ਉਹਨਾਂ ਦੇ ਅਨੁਸਾਰ ਕਰਨ।
ਹੂੰ ਹੂੰ
ਹੁਣ ਉਹਨਾਂ ਵੱਲੋਂ ਇਹ ਕਿਹਾ ਜਾਣਾ ਠੀਕ ਹੈ, ਕੁਝ ਸਿੱਖਾਂ ਨੇ ਜਿਨ੍ਹਾਂ ਨੇ ਸਰੂਪ ਚੱਕੇ ਉਹਨਾਂ ਨੇ ਧੱਕਾ ਮੁੱਕੀ ਕਰੀ ਹੋਵੇਗੀ, ਉਹਨਾਂ ਦੀ ਇੱਕ ਕੁਝ ਸਿੱਖਾਂ ਦੀ ਗਲਤੀ ਬਦਲੇ ਇਹ ਕਹਿ ਦੇਣਾ ਵੀ ਅਸੀਂ ਹੁਣ ਸਿੱਖੀ ਛੱਡ ਕੇ ਸਨਾਤਨ ਧਰਮ ਵਿੱਚ ਕਬੂਲ ਕਰਨ ਜਾ ਰਹੇ ਹਾਂ,
ਜੀ। ਪਰ ਤੁਸੀਂ ਤੇ ਆਲਰੇਡੀ ਉਹ ਫੋਲੋ ਕਰਦੇ ਹੋ ਨਾ, ਤੁਸੀਂ ਸਿੱਖੀ ਦੇ ਵਿੱਚ ਤਾਂ ਹੋ ਹੀ ਨਹੀਂ।
ਹੈ ਨਹੀਂ। ਹਾਂ, ਇਹ ਬਲੈਕਮੇਲਿੰਗ ਵਾਲੀ ਗੱਲ ਆ।
ਹਾਂ ਹਾਂ।
ਇਹਦਾ ਮਤਲਬ ਗੁਰੂ ਨਾਲ ਤੁਹਾਡਾ ਰਿਸ਼ਤਾ ਜਿਹੜਾ ਉਹ ਧਰਮ ਦੇ ਤੌਰ ਤੇ ਨਹੀਂ ਹੈ, ਉਹਦੀਆਂ ਸਪਿਰਚੁਅਲ ਵੈਲਿਊਜ਼ ਘੱਟ ਨੇ, ਉਹਦੀਆਂ ਸਮਾਜਿਕ ਕਮਜ਼ੋਰੀਆਂ ਜਾਂ ਰਾਜਨੀਤਿਕ ਕਮਜ਼ੋਰੀਆਂ ਵਾਲੀ ਜਿਹੜੀ ਲਹਿਰ ਆ ਉਹ ਜ਼ਿਆਦਾ ਹੈਗੀ ਆ।
ਹੂੰ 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 ਜੀ ਜੀ। ਹੂੰ ਹੂੰ
ਸੋ ਉਹਨਾਂ ਵੱਲੋਂ ਇਹ ਅਲਟੀਮੇਟਮ ਦੇਣਾ ਵੀ ਅਸੀਂ ਸਿੱਖੀ ਛੱਡ ਰਹੇ ਹਾਂ, ਇਹ ਕੋਈ ਉਹਨਾਂ ਦਾ ਬਹੁਤ ਚੰਗਾ ਕਾਰਜ ਨਹੀਂ ਸੀ।
ਹੂੰ
ਹੁਣ ਚਲੋ ਇਹ ਮਸਲਾ, ਹੁਣ ਤੁਸੀਂ ਦੇਖੋ ਵੀ ਲਾਲ ਕਿਸ਼ਨ ਅਡਵਾਨੀ ਆ, ਉਹ ਵੀ ਆਪਣੇ ਆਪ ਨੂੰ ਸਿੰਧੀ ਸਿੱਖ ਕਹਿੰਦੇ ਆ, ਔਰ ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਘਰ 'ਚ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਹਨਾ।
ਹੂੰ ਜੀ। ਹੂੰ ਹੂੰ ਹੂੰ
ਠੀਕ ਆ, ਉਹ ਸਤਿਕਾਰ ਕਰਦੇ ਹੋਣਗੇ, ਵਧੀਆ ਗੱਲ ਹੈਗੀ ਆ, ਪਰ ਹੁਣ ਲਾਲ ਕਿਸ਼ਨ ਅਡਵਾਨੀ ਦੀ ਸਮੁੱਚੀ ਸੋਚ ਕੀ ਆ ਸਿੱਖਾਂ ਬਾਰੇ, ਹਨਾ?
ਹੂੰ
ਉਹ ਕਹਿੰਦਾ ਵੀ ਮੈਂ ਹਮਲਾ ਕਰਵਾਇਆ, ਅਸੀਂ ਹਮਲਾ ਕਰਵਾਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਪਣੇ ਘਰ ਰੱਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਲਈ ਇੰਦਰਾ ਗਾਂਧੀ ਨੂੰ ਮਜਬੂਰ ਕਰ ਸਕਦੇ ਆ, ਫਿਰ ਉਹਨਾਂ ਨੂੰ ਸਿੱਖਾਂ ਦੇ ਹਲਕੇ ਵਿੱਚ ਰੱਖੀਏ ਕਿ ਹਿੰਦੂਆਂ ਦੇ ਹਲਕੇ ਵਿੱਚ ਜਾਂ ਵਿੱਚ ਵਿਚਾਲੇ ਰੱਖਿਆ ਜਾਵੇ, ਹਨਾ।
ਹੂੰ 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 ਹੂੰ
ਸੋ ਇਸ ਤਰ੍ਹਾਂ ਦੇ ਸਾਡੇ ਨਾਲ ਤਾਂ ਜ਼ੁਲਮ ਹੋਇਆ, ਉਸ ਸੰਦਰਭ ਚੋਂ ਅਸੀਂ ਇਨਸਿਕਿਉਰ ਫੀਲ ਕਰਦੇ ਹਾਂ ਕਿਤੇ ਨਾ ਕਿਤੇ।
ਹੂੰ ਹੂੰ
ਸਿੱਖ ਇੱਕ ਕਮਿਊਨਿਟੀ ਦੇ ਤੌਰ ਤੇ ਇਨਸਿਕਿਉਰ ਫੀਲ ਕਰਦੇ ਆ ਵੀ ਜਦੋਂ ਇਸ ਤਰ੍ਹਾਂ ਦਾ ਹੁੰਦਾ।
ਹੂੰ ਹੂੰ
ਸੋ ਅਸੀਂ ਸਮਝਦੇ ਹਾਂ ਵੀ ਸਿੰਧੀ ਪਰਿਵਾਰਾਂ ਨੂੰ ਜਾਂ ਤਾਂ ਉਹਨਾਂ ਨੂੰ ਸਪਸ਼ਟ ਰੂਪ ਵਿੱਚ ਲੈ ਕੇ ਵੀ ਉਹ ਗੁਰੂ ਸਾਹਿਬ ਦਾ ਸਤਿਕਾਰ ਨੂੰ ਸਿੱਖ ਪਰੰਪਰਾਵਾਂ ਅਨੁਸਾਰ ਕਰਨਾ ਚਾਹੀਦਾ, ਨਹੀਂ ਗੁਰੂ ਗ੍ਰੰਥ ਸਾਹਿਬ ਉਹ ਆਪਣੇ ਘਰਾਂ 'ਚ ਨਾ ਰੱਖੇ ਜਾਣ, ਇੱਕ ਕਿਸੇ ਗੁਰਦੁਆਰਾ ਸਾਹਿਬ 'ਚ ਰੱਖ ਕੇ ਉੱਥੇ ਤੁਸੀਂ ਆਪਣਾ ਜਿਹੜਾ ਸ਼ਰਧਾ ਪੂਰਨ ਉਹ ਕਰ ਲਿਆ ਜਾਣਾ ਚਾਹੀਦਾ।
ਜੀ, ਬਿਲਕੁਲ ਬਿਲਕੁਲ। ਮਤਲਬ ਉੱਥੇ ਇਹ ਵੀ ਤੇ ਹੋ ਸਕਦਾ ਨਾ ਕਿ ਤੁਸੀਂ ਸੈਪਰੇਟ ਹੁਣ ਪਾਲਕੀ ਸਾਹਿਬ 'ਚ ਜੇ ਰੱਖੇ ਹੋਏ ਆ, ਨਾਲ ਹੀ ਮੂਰਤੀਆਂ ਰੱਖੀਆਂ ਹੋਈਆਂ, ਉਹ ਆਪਣੇ ਆਪ ਦੇ ਵਿੱਚ ਇੱਕ ਬੜਾ ਆਬਜੈਕਸ਼ਨੇਬਲ ਲੱਗ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਕਈ ਵਾਰੀ ਸਮਾਜਿਕ ਤੌਰ ਤੇ ਅਸੀਂ ਨਹੀਂ ਕਹਿ ਸਕਦੇ ਹੁੰਦੇ।
ਹਾਂਜੀ ਹਾਂਜੀ, ਉਸ ਬਿਲਕੁਲ ਬਿਲਕੁਲ, ਨਹੀਂ ਨਹੀਂ, ਆਬਜੈਕਸ਼ਨੇਬਲ।
ਆਪਾਂ ਵੀ ਕਈ ਵਾਰੀ ਦੇਖਿਆ ਹੈਗਾ ਕਿ ਕਈ ਜਗ੍ਹਾ ਤੇ ਜਿਹੜੀਆਂ ਮੂਰਤੀਆਂ ਨੇ ਗੁਰੂ ਨਾਨਕ ਸਾਹਿਬ ਦੀਆਂ ਖਾਸ ਕਰਕੇ, ਉਹ ਪਈਆਂ ਹੁੰਦੀਆਂ ਨੇ, ਤੇ ਜਿੱਥੇ ਸਾਨੂੰ ਦਿਖਦੀਆਂ ਅਸੀਂ ਕਹਿ ਦਿੰਦੇ ਹਾਂ, ਭਾਵੇਂ ਸਾਡਾ ਕੋਈ ਕਿੰਨਾ ਵੀ ਕਲੋਜ਼ ਨਾ ਹੋਵੇ, ਕਿਉਂਕਿ ਜੋ ਗੁਰੂ ਦਾ ਸਿਧਾਂਤ ਹੈਗਾ ਹੈ ਉਹ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚੋਂ।
ਹਾਂਜੀ,
ਇੰਨੀ ਕੁ ਤਾਂ ਸਾਨੂੰ ਸਪਸ਼ਟਤਾ ਰੱਖਣੀ ਪਊਗੀ ਨਾ।
ਨਹੀਂ, ਉਹਨਾਂ ਥਾਵਾਂ ਤੇ ਹੈਗਾ। ਮੈਂ ਮੱਧ ਪ੍ਰਦੇਸ਼ ਦਾ ਬਹੁਤ ਲੰਮੇ ਸਮੇਂ ਤੱਕ ਨਾ ਉੱਥੇ ਵਿਚਰਦਾ ਰਿਹਾ ਹੈਗਾ।
ਹੂੰ ਹੂੰ
ਉੱਥੇ ਉਜੈਨ ਆ, ਜਦੋਂ ਭੋਪਾਲ ਤੋਂ ਆਪਾਂ ਇੰਦੌਰ ਨੂੰ ਜਾਂਦੇ ਹਾਂ, ਉਜੈਨ ਵਗੈਰਾ ਇਹ ਹਿੰਦੂ ਤੀਰਥ ਸਥਾਨ ਨੇ। ਈਵਨ ਇੰਦੌਰ ਵਿੱਚ ਵੀ ਬਹੁਤ ਸਾਰੇ ਮੈਂ ਮੰਦਿਰ ਦੇਖੇ ਆ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਮੂਰਤੀ ਆ ਪ੍ਰਕਾਸ਼ ਹੈ ਨਾ, ਮੂਰਤੀ ਬਣਾ ਕੇ ਉਹਨੂੰ ਜਿਸ ਤਰ੍ਹਾਂ ਹਿੰਦੂ ਦੇਵੀ ਦੇਵਤਿਆਂ ਵਾਂਗ ਉਹਦੇ ਤੇ ਦੁੱਧ ਵਗੈਰਾ ਪਾਇਆ ਜਾਂਦਾ, ਪਾਣੀ ਜਾਂ ਮਾਲਾ ਪਾ ਦਿੱਤੀ ਹੋਈ ਹੈ ਨਾ, ਮਤਲਬ ਕਿ ਸਾਰਾ ਉਹ ਚੱਲਦਾ ਹੈਗਾ।
ਹੂੰ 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 ਹੂੰ
ਸੋ ਇਹ ਡਿਫਰੈਂਸ਼ੀਏਟ ਕਰਨ ਦੀ ਲੋੜ ਹੈਗੀ ਆ ਵੀ ਸਿੱਖੀ ਵਿੱਚ ਜਿਸ ਸਿਧਾਂਤ ਦੀ ਜਾਂ ਜਿਸ ਪਰੰਪਰਾ ਦੀ ਪ੍ਰਵਾਨਗੀ ਨਹੀਂ ਹੈ, ਉਸ ਪਰੰਪਰਾ ਨੂੰ ਨਾ ਅਪਣਾਇਆ ਜਾਵੇ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੀ ਸਤਿਕਾਰ ਕੀਤਾ ਜਾਵੇ, ਉਹਦੇ ਬਰਾਬਰ ਨਾ ਤਾਂ ਗੁਰੂ ਨਾਨਕ ਦੇਵ ਜੀ ਦੀ ਮੂਰਤੀ ਹੋਵੇ, ਨਾ ਕਿਸੇ ਹੋਰ ਦੇਵੀ ਦੇਵਤੇ ਦੀ। ਉਹ ਅਲੱਗ ਥਾਂ ਤੇ, ਜੇ ਤੁਹਾਡੀ ਸ਼ਰਧਾ ਹੈ ਤੁਸੀਂ ਅਲੱਗ ਥਾਂ ਤੇ ਕੀਤੀ ਜਾ ਸਕਦੀ ਹੈ।
ਜੀ। ਹੂੰ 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 ਹੂੰ
ਸੋ ਸਾਡੇ ਲਈ ਕੋਈ ਮਸਲਾ ਨਹੀਂ ਹੈ, ਪਰ ਇਸ ਨੂੰ ਇਸ ਤਰ੍ਹਾਂ ਦਾ ਇਸ਼ੂ ਨਾ ਬਣਾਓ ਵੀ ਅਸੀਂ ਬਲੈਕਮੇਲਿੰਗ ਕਰੋ ਵੀ ਅਸੀਂ ਸਿੱਖੀ ਛੱਡ ਕੇ ਜਾ ਰਹੇ ਹਾਂ, ਤੁਸੀਂ ਸਾਡਾ ਦਿਲ ਤੋੜਤਾ, ਵਾਪਸ ਕਰ ਦੇ।
ਹੂੰ ਅਸੀਂ ਮਹਾਰਾਜ ਦੇ ਸਰੂਪ ਵਾਪਸ ਕਰ ਰਹੇ ਹਾਂ।
ਸੋ ਇਹ ਬਲੈਕਮੇਲਿੰਗ ਆ।
ਮਤਲਬ ਇਹ ਇਸ਼ੂ ਜਿਹੜਾ ਹੈ ਨਹੀਂ ਬਣਾਉਣ ਦੀ ਲੋੜ ਹੈਗੀ, ਕਿਉਂਕਿ ਕੌਮ ਨੇ ਬੜਾ ਜਿਹੜਾ ਦਰਦ ਹੈ ਹੰਢਾਇਆ ਹੈਗਾ ਹੈ। ਤੇ ਅਸੀਂ ਦੇਖਿਆ ਹੈਗਾ ਕਿ ਇਸੇ ਹੀ ਖਿੱਤੇ ਦੇ ਵਿੱਚ ਜਿਹੜੇ ਵੱਖ-ਵੱਖ ਕਈ ਧਰਮ, ਚਾਹੇ ਆਪਾਂ ਬੁੱਧ ਧਰਮ ਦੀ ਗੱਲ ਕਰੀਏ, ਇੱਕ ਇੰਡੀਪੈਂਡੈਂਟ ਧਰਮ ਸੀ, ਮੂਰਤੀ ਪੂਜਾ ਦੇ ਖਿਲਾਫ ਸੀ, ਉਹਨਾਂ ਦੀਆਂ ਵੱਡੀਆਂ-ਵੱਡੀਆਂ ਮੂਰਤੀਆਂ ਬਣਾ ਕੇ ਲਾ ਦਿੱਤੀਆਂ ਗਈਆਂ, ਉਹਨਾਂ ਨੂੰ ਆਪਣੇ ਅੰਦਰ ਜਜ਼ਬ ਕਰ ਲਿਆ ਗਿਆ। ਇਹੋ ਹੀ ਹਾਲਾਤ ਜਿਹੜੇ ਨੇ ਜੈਨ ਧਰਮ ਦੇ ਨਾਲ ਹੋਏ ਹੈਗੇ ਨੇ। ਅੱਜ ਆਪਾਂ ਭਾਰਤ ਦੇ ਵਿੱਚ ਜੇ ਕਿਸੇ ਜੈਨ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਉਹ ਆਪਣੇ ਆਪ ਨੂੰ ਐਜ਼ ਏ ਹਿੰਦੂ ਹੀ ਕੰਸੀਡਰ ਕਰਦਾ ਹੈ। ਪਰ ਸਿੱਖ ਇੱਕ ਵੱਖਰੀ ਕੌਮ ਹੈ, ਸਾਨੂੰ ਗੁਰੂ ਸਾਹਿਬ ਨੇ ਵੱਖਰਾ ਗੁਰੂ ਗ੍ਰੰਥ, ਗੁਰੂ ਪੰਥ ਦਾ ਸਿਧਾਂਤ ਦਿੱਤਾ ਹੈ, ਸਾਨੂੰ ਉਸ ਤੇ ਜਿਹੜਾ ਚੱਲਣ ਦੀ ਲੋੜ ਹੈ। ਤੇ ਇਸ ਦੇ ਵਿੱਚ ਜਿਹੜੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਸ ਮਸਲੇ 'ਚ ਆ ਕੇ ਜਿਹੜਾ ਹੈ ਗੰਭੀਰਤਾ ਦੇ ਨਾਲ ਲੈ ਕੇ, ਤਾਂ ਕਿ ਨਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਵੇ, ਨਾ ਸਿੱਖੀ ਸਿਧਾਂਤ ਨੂੰ ਸੱਟ ਵੱਜੇ, ਦੋਨਾਂ ਦਾ ਜਿਹੜਾ ਮਸਲਾ ਹੈ ਕਿਤੇ ਨਾ ਕਿਤੇ ਹੱਲ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਹੈ।